ਸਤ ਆਸਾ ਮਹੱਲਾ ਪੰਜਵਾਂ ਗੁਰਪੂਰੇ ਰਾਖਿਆ ਦੇ ਹੱਥ ਪ੍ਰਗਟ ਭਇਆ ਜਨ ਕਾ ਪ੍ਰਤਾਪ ਗੁਰ ਗੁਰ ਜਪੀ ਗੁਰੂ ਗੁਰ ਧਿਆਈ ਜੀ ਕੀ ਅਰਦਾਸ ਗੁਰੂ ਪਹਿ ਪਾਈ ਰਹਾਉ ਸਰਨ ਪਰੇ ਸਾਚੀ ਗੁਰਦੇਵ ਪੂਰਨ ਹੋਈ ਸੇਵਕ ਸੇਵ ਜੀਉ ਪਿੰਡ ਜੋ ਬਣ ਰੱਖੈ ਪ੍ਰਾਨ ਕਹੋ ਨਾਨਕ ਗੁਰ ਕਉ ਕੁਰਬਾਨ ਆਸਾ ਘਰ 8ਵਾਂ ਕਾਫੀ ਮਹੱਲਾ 5ਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ ਮਾਣ ਨਮਾਣੇ ਤੂੰ ਧਣੀ ਤੇਰਾ ਪਰਵਾਸਾ ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ ਰਹਾਉ ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ ਜਿਸ ਗੁਰ ਪੂਰਾ ਭੇਟ ਸੀ ਸੋ ਚੱਲੇ ਰਜਾਏ ਚਤਰਾਏ ਸਿਆਣਪਾਂ ਕਿਤੇ ਕਾਮ ਨਾ ਆਈਐ ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ ਜੇ ਲੱਖ ਕਰਮ ਕਮਾਈਐ ਕਿਸ ਪਵੈ ਨਾ ਬੰਦਾ ਜਨ ਨਾਨਕ ਕੀਤਾ ਨਾਮ ਧਰ ਹੋਰ ਛੋੜਿਆ ਤੰਦਾ ਆਸਾ ਮੁਹੱਲਾ ਪੰਜਵਾਂ ਸਰਬ ਸੁਖਾ ਮੈਂ ਭਾਲਿਆ ਹਰ ਜੀਵੜ ਨਾ ਕੋਈ ਗੁਰ ਤੁਠੇ ਤੇ ਪਾਈਐ ਸੱਚ ਸਾਹਿਬ ਸੋਈ ਬਲੇ ਹਾਰੀ ਗੁਰ ਆਪਣੇ ਸਦ ਸਦ ਕੁਰਬਾਨਾ ਨਾਮ ਨਾ ਵਿਸਰਉ ਇੱਕ ਖਿੰਨ ਚਸਾ ਇਹੋ ਕੀਜੈ ਦਾਨਾ ਰਹਾਉ ਭਾਗਠ ਸੱਚਾ ਸੋਈ ਹੈ ਜਿਸ ਹਰ ਧਾਨ ਅੰਤਰ ਸੋ ਛੂਟੈ ਮਹਾਜਾਲ ਤੇ ਜਿਸ ਗੁਰ ਸ਼ਬਦ ਨਿਰੰਤਰ ਗੁਰ ਕੀ ਮਹਿਮਾ ਕਿਆ ਕਹਾ ਗੁਰਬਿਵੇਕ ਸਤਸਰ ਉਹੋ ਆਦ ਜੁਗਾਦੀ ਜੁਗਾ ਹਜੁਗ ਪੂਰਾ ਪਰਮੇਸ਼ਰ ਨਾਮ ਧਿਆਵੋ ਸਦ ਸਦਾ ਹਰ ਹਰ ਮਨ ਰੰਗੇ ਜੀਉ ਪ੍ਰਾਨ ਧਨ ਗੁਰੂ ਹੈ ਨਾਨਕ ਕਹਿ ਸੰਗੇ ਆਸਾ ਮਹੱਲਾ ਪੰਜਵਾਂ ਸਾਈ ਅਲਾਖੇ ਅਪਾਰ ਭੋਰੀ ਮਨ ਵਸੈ ਦੁਖ ਦਰਦ ਰੋਗ ਮਾਏ ਮੈਂਡਾ ਹਬ ਨਸੈ ਹਉ ਵੰਯਾ ਕੁਰਬਾਨ ਸਾਈ ਆਪਣੇ ਹੋਵੇ ਅਨੰਦ ਘਣਾ ਮਨ ਤਨ Japਨੇ ਰਹਾਉ ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ ਨੈਣ ਪਸੰਦੋ ਸੋਏ ਵੇਖ ਮਸਤਾਕ ਭਈ ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ ਬੇਦਕ ਤੇਵ ਸੰਸਾਰ ਹਵਾ ਹੂੰ ਬਾਹਰਾ ਨਾਨਕ ਕਾ ਪਾਤਸ਼ਾਹ ਦਿਸੈ ਜਾਹਰਾ ਆਸਾ ਮੁਹੱਲਾ 5 ਲੱਖ ਭਗਤ ਅਰਾਧਾ ਹੈ ਜਪਤੇ ਪੀਓ ਪੀਓ ਕਮਨ ਜੁਗਤ ਮਲਾਵੋ ਨਿਰਗੁਣ ਵਿਖਈ ਜੀਓ ਤੇਰੀ ਟੇਕ ਗਵਿੰਦ ਗੋਪਾਲ ਦਿਆਲ ਪ੍ਰਭ ਤੂੰ ਸਭਨਾ ਕੇ 나ਥ ਤੇਰੀ ਸ੍ਰੇਸ਼ਟ ਸਭ ਰਹਾਉ ਸਦਾ ਸਹਾਈ ਸੰਤ ਪੇਖੈ ਸਦਾ ਹਜੂਰ ਨਾਮ ਬਿਹੂ ਨੜਿਆ ਸੇ ਮਰਨ ਵਸੂਰ ਵਸੂਰਾ ਦਾਸ ਦਾਸ ਤਨ ਭਾਏ ਮਿਟਿਆ ਤਿਨਾ ਗਾਉਣ ਵਿਸਰਿਆ ਜਿਨਾਂ ਨਾਮ ਤਨਾੜਾ ਹਾਲ ਕੌਣ ਜੈਸੇ ਪਸ ਹਰਿਹਾਉ ਤੈਸਾ ਸੰਸਾਰ ਸਭ ਨਾਨਕ ਬੰਦਨ ਕਾਟ ਮਲਾਵੋ ਆਪ ਪ੍ਰਭ ਆਸਾ ਮਹੱਲਾ ਪੰਜਵਾ ਹਬੇ ਥੋਕ ਵਿਸਾਰਿ ਹੀ ਕੋ ਖਿਆਲ ਕਰ ਝੂਠਾ ਲਾਹਿ ਗਮਾਨ ਮਨ ਤਨ ਅਰਪ ਧਰ ਆਠ ਪੈਰ ਸਾ ਲਾਹਿ ਸਿਰ ਜਨਹਾਰ ਤੂੰ ਜੀਵਾ ਤੇਰੀ ਦਾਤ ਕਿਰਪਾ ਕਰਹੁ ਮੂ ਰਹਾਉ ਸੋਈ ਕਾਮ ਕਮਾਏ ਜਿਤ ਮੁਖ ਉਜਲਾ ਸੋਹੀ ਲੱਗੈ ਸੱਚ ਜਿਸ ਤੋਂ ਦੇਹ ਅੱਲਾ ਜੋ ਨਾ ਤਹੰਦੋ ਮੂਲ ਸੋ ਘਰ ਰਾਸ ਕਰ ਹਿੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ ਗੁਰ ਪ੍ਰਸਾਦ ਅਕੱਥ ਨਾਨਕ ਵਖਾਣਿਆ ਆਸਾ ਮਹੱਲਾ ਪੰਜਵਾਂ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ ਵੇਦ ਨਾ ਜਾਣਹੁ ਮੂਲ ਸਾਈ ਜਿਹਿਆ ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ ਸੁਖ ਪਾਇਆ ਜਨ ਪ੍ਰਸਾਦ ਦੁੱਖ ਸਭ ਮਿਟਿਆ ਰਹਾਉ ਜੀਤੇ ਖੰਡ ਬ੍ਰਹਮੰਡ ਉਧਾਰੇ ਤਿਨਖੇ ਜਿਨ ਮਨ ਉਠਾਇ ਆਪ ਪੂਰੇ ਭਗਤ ਸੇ ਜਿਸਨੋ ਮੰਨੇ ਆਪ ਸੋਈ ਮਾਨੀਐ ਪ੍ਰਗਟ ਪੁਰਖ ਪਰਵਾਨ ਸਭ ਥਾਈ ਜਾਨੀਐ ਦਿਨ ਸਰੈਣ ਆਰਾਧ ਸੰਭਾਲੇ ਸਾਹਾ ਸਾਹਾ ਨਾਨਕ ਕੀ ਲੋਚਾ ਪੂਰ ਸੱਚੇ ਪਾਤਸ਼ਾਹ ਆਸਾ ਮਹੱਲਾ ਪੰਜਵਾਂ ਪੂਰ ਰਹਾ ਸ੍ਰਬ ਠਾਈ ਹਮਾਰਾ ਖਸਮ ਸੋਏ ਏਕ ਸਾਹਿਬ ਸਿਰ ਸੱਤ ਦੂਜਾ ਨਾਹੀ ਕੋਈ ਜਿਉ ਭਾਵੈ ਤਿਉ ਰਾਖ ਰੱਖਣ ਹਾਰਿਆ ਤੁਝ ਬਿਨੇ ਅਬਰ ਨਾ ਕੋਈ ਨਦਰ ਨਿਹਾਰਿਆ ਰਹਾਉ ਰਤ ਪਾਲੇ ਪ੍ਰਭ ਆਪ ਘਟ ਘਟ ਸਾਰੀ ਐ ਜਿਸ ਮਨ ਵੁਠਾ ਆਪ ਤਿਸ ਨਾਮ وسਾਰੀ ਐ ਜੋ ਕਿਛ ਕਰੇ ਸੋ ਆਪ ਆਪਣ ਭਾਣਿਆ ਭਗਤਾ ਕਾ ਸਹਾਈ ਜੁਗ ਜੁਗ ਜਾਣਿਆ ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ ਨਾਨਕ ਦਰਸ ਪਿਆਸ ਲੋਚਾ ਪੂਰੀਐ ਆਸਾ ਮਹੱਲਾ ਪੰਜਵਾਂ ਕਿਆ ਸੋਵਹਿ ਨਾਮ ਵਿਸਾਰ ਗਾਫਲ ਗਹਿ ਲਿਆ ਕਿੰਤੀ ਇਤ ਦਰਿਆਏ ਵੰਜਨ ਵਹੰਦਿਆ ਬੋਹਤੜਾ ਹਰ ਚਰਨ ਮਨ ਚੜ ਲੰਗੀ ਐ ਆਠ ਪਹਿਰ ਗੁਣ ਗਾਏ ਸਾਧੂ ਸੰਗੀ ਐ ਰਹਾਉ ਭੋਗ ਹੈ ਭੋਗ ਅਨੇਕ ਵਿਣ ਨਾਮੈ ਸੁੰਨਿਆ ਹਰ ਕੀ ਭਗਤ ਬਿਨਾ ਮਰ ਮਰ ਰੁੰਨਿਆ ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ ਬਿਨ ਸਿਮਰਨ ਤਨ ਸ਼ਾਰ ਸਰ ਪਰ ਚਾਲਣਾ ਮਹਾ ਬਖਮ ਸੰਸਾਰ ਵਿਰਲੇ ਪੀਖਿਆ ਛੂਤਨ ਹਰ ਕੀ ਸਰਨ ਲੇਖ ਨਾਨਕ ਲੇਖਿਆ ਆਸਾ ਮਹੱਲਾ ਪੰਜਵਾਂ ਕੋਈ ਨਾ ਕਿਸ ਹੀ ਸੰਗ ਕਾਹੇ ਗਰਭੀਐ ਏਕ ਨਾਮ ਆਧਾਰ ਭੌਜਲ ਤਰਬੀਐ ਮੈਂ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰੂ ਪੂਰੇ ਦੇਖ ਤਮਾਰਾ ਦਰਸ਼ਨੋ ਮੇਰਾ ਮਨ ਧੀਰੇ ਰਹਾਉ ਰਾਜਮਾਲ ਜੰਗਾਲ ਕਾਜ ਨਾ ਕਿਤੇ ਗਨੋ ਹਰ ਕੀਰਤਨ ਆਧਾਰ ਨਿਸ਼ਚਲੇ ਹੋ ਤਨੋ ਜੀਤੇ ਮਾਇਆ ਰੰਗ ਤੇਤ ਪਛਾਵਿਆ ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰ ਗੰਭੀਰੇ ਆਸ ਭਰੋਸਾ ਖਸਮ ਕਾ ਨਾਨਕ ਕੇ ਜੀ ਆਰੇ ਆਸਾ ਮਹੱਲਾ ਪੰਜਵਾਂ ਜਿਸ ਸਿਮਰਤ ਦੁਖ ਜਾਏ ਸਹਿਜ ਸੁਖ ਪਾਈਐ ਰੈਣ ਦਿਨਸ ਕਰ ਜੋੜ ਹਰ ਹਰ ਧਾਈਐ ਨਾਨਕ ਕਾ ਪ੍ਰਭ ਸੋਏ ਜਿਸ ਕਾ ਸਭ ਕੋਏ ਸਰਬ ਰਹਿ ਆਪੂਰ ਸਚਾ ਸਚ ਸੋਏ ਰਹਾ ਅੰਤਰ ਬਾਹਰ ਸੰਗ ਸਹਾਈ ਗਿਆਨ ਜੋਗ ਤਿਸੈ ਆਰਾਧ ਮਨਾ ਬਨਾਸੈ ਸਗਲ ਰੋਗ ਰਾਖਨ ਹਾਰ અપਾਰ ਰਾਖੈ ਅਗਨ ਮਾਹੀ ਸੀਤਲ ਹਰ ਹਰ ਨਾਮ ਸਿਮਰਤ ਤਪਤ ਜਾਏ ਸੂਖ ਸਹਿਜ ਆਨੰਦ ਘਣਾ ਨਾਨਕ ਜਨ ਧੂਰਾ ਕਾਰਜ ਸਗਲੇ ਸਿਧ ਭਏ ਭੇਟਿਆ ਗੁਰਪੂਰਾ ਆਸਾ ਮਹੱਲਾ ਪੰਜਵਾਂ ਗੋਬਿੰਦ ਗੁਣੀ ਨਿਧਾਨ ਗੁਰਮਖ ਜਾਣੀਐ ਹੋਏ ਕਿਰਪਾਲ ਦਇਾਲ ਹਰ ਰੰਗ ਮਾਣੀਐ ਆਵੋ ਸੰਤ ਮਿਲਾਹਾ ਹਰ ਕਥਾ ਕਹਾਣੀਆਂ ਅਨ ਦਿਨ ਸਿਮਰਹਿ ਨਾਮ ਤਜ ਲਾਜ ਲੁਕਾਣੀਆਂ ਰਹਾਉ ਜਪ ਜਪ ਜੀਵਾ ਨਾਮ ਹੋਐ ਅਨੰਦ ਘਣਾ ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ ਚਰਨ ਕਮਲ ਸੰਗ ਨੇਹੋ ਕਿਨੈ ਵਿਰਲੇ ਲਾਇਆ ਧਨ ਸੁਹਾਵਾ ਮੁਖ ਜਿਨ ਹਰ ਧਿਆਇਆ ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵੈ ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵੇ ਆਸਾ ਮਹੱਲਾ ਪੰਜਵਾਂ ਆਵੋ ਮੀਤ 71 ਹੋਏ ਰਸ ਕਸ ਸਭ ਪੁੰਚਹਿ ਅਮਰਤ ਨਾਮ ਹਰ ਹਰ ਜਪਹਿ ਮਿਲ ਪਾਪਾਂ ਮੁਚਹਿ ਤਤ ਵਿਚਾਰੂ ਸੰਤ ਜਨੋ ਤਾਂ ਤੇ ਬਿਗਨ ਨਾ ਲਾਗੇ ਖੀਨ ਭਏ ਸਭ ਤਸਕਰਾ ਗੁਰਮੁਖ ਜਨ ਜਾਗੈ ਰਹਾਉ ਬੁੱਧ ਗਰੀਬੀ ਖਰਚ ਲੈ ਹੋ ਹਉਮੈ ਵਿਖ ਜਾ ਰਹੁ ਸਾਚਾ ਹਟ ਪੂਰਾ ਸੌਦਾ ਵਖਰ ਨਾਮ ਵਪਾਰ ਹੋ ਜੀਉ ਪਿੰਡ ਧਾਨ ਅਰਪਿਆ ਸੇਈ ਪਤਵੰਤੇ ਆਪਣੜੇ ਪ੍ਰਭ ਭਾਣਿਆ ਨਿਤ ਕੇਲ ਕਰਨਤੇ ਦੁਰਮਤ ਮਦ ਜੋ ਪੀਵਤੇ ਵਿਖਲੀ ਪਤ ਕਮਲੀ ਰਾਮ ਰਸਾਇਣ ਜੋ ਰੱਤੇ ਨਾਨਕ ਸੱਚੇ ਅਮਲੀ ਆਸਾ ਮੁਹੱਲਾ ਪੰਜਵਾਂ ਉਦਮ ਕੀਆ ਕਰਾਇਆ ਆਰੰਭ ਰਚਾਇਆ ਨਾਮ ਜੱਪੇ ਜਪ ਜੀਵਣਾ ਗੁਰਮੰਤਰ ਦਰੜਾਇਆ ਪਾਏ ਪਰਹਿ ਸਤਗੁਰੂ ਕੈ ਜਿਨ ਭਰਮ ਬਦਾਰਿਆ ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ ਰਹਾਉ ਕਰ ਗਹਿ ਲੀਨੇ ਆਪਣੇ ਸੱਚ ਹੁਕਮਰ ਜਾਈ ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਢਿਆਈ ਸਦਾ ਸਦਾ ਗੁਣ ਗਾਈਐ ਜਪ ਨਾਮ ਮਰਾਰੀ ਨੇਮ ਨਿਭਾਇਓ ਸਤਿਗੁਰੂ ਪ੍ਰਭ ਕਿਰਪਾ ਧਾਰੀ ਨਾਮ ਧਨ ਗੁਣ ਗਾਉ ਲਾਭ ਪੂਰੈ ਗੁਰ ਦਿੱਤਾ ਵਣਜਾਰੇ ਸੰਤ ਨਾਨਕਾ ਪ੍ਰਭ ਸਾਹੁ ਮਿੱਤਾ ਹਾਸਾ ਮਹੱਲਾ ਪੰਜਵਾ ਜਾਂ ਕਾ ਠਾਕਰ ਤੂੰ ਹੀ ਪ੍ਰਭ ਤਾਂ ਕੇਵਡ ਭਾਗਾ ਉਹ ਸਹੇਲਾ ਸਦ ਸੁਖੀ ਸਭ ਭ੍ਰਮ ਭਉ ਭਾਗਾ ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ ਕਰਨ ਕਰਾਮਨ ਸਗਲ ਵਿਦ ਸੋ ਸਤ ਗੁਰੂ ਹਮਾਰਾ ਰਹਾਉ ਦੂਜਾ ਨਹੀਂ ਔਰ ਕੋ ਤਾਂ ਕਾ ਭਉ ਕਰੀਐ ਗੁਰ ਸੇਵਾ ਮਹਿਲ ਪਾਈਐ ਜਗ ਦੁੱਤਰ ਤਰੀਐ ਦ੍ਰਿਸ਼ਟ ਤੇਰੀ ਸੁਖ ਪਾਈਐ ਮਨ ਮਾਹੇ ਨਿਧਾਨਾ ਜਾਂ ਕੋ ਤੁਮ ਕਿਰਪਾਲ ਭਏ ਸੇਵਕ ਸੇ ਪਰਵਾਨਾ ਅਮਰਤ ਰਸ ਹਰ ਕੀਰਤ ਨੂੰ ਕੋ ਵਿਰਲਾ ਪੀਵੇ ਵਜਹੋ ਨਾਨਕ ਮਿਲੈ ਏਕ ਨਾਮ ਰਿੱਧ ਜਪ ਜਪ ਜੀਵੇ